ਤਿਆਰੀ ਤੇ ਕਰੀਏ ਪੂਰੀ ਆਪਣੀ, ਕੀ ਪਤਾ ਜਦੋਂ ਫੋਨ ਆ ਗਿਆ ਅਸੀਂ ਤੇ ਉਦੋਂ ਭੱਜਣ ਵਾਲੀ ਗੱਲ ਕਰਾਂਗੇ। ਇਹ ਵੀ ਇਹਨੂੰ ਵੀ ਨਾਲ ਖੜਨਾ ਹੀ ਪੈਣਾ, ਪਤਾ ਨਹੀਂ ਹੁੰਦਾ ਕਿਤੇ ਲੋੜ ਪੈ ਜੇ ਬੰਦੇ ਦੀ। ਬੰਦੇ ਨੂੰ ਤੇ ਬੰਦਾ ਵਰਤਦੇ ਆਪਣਾ ਹਥਿਆਰ ਤੇ ਲਊਗਾ। ਆਂਦੇ ਆ ਵੀ ਆਪਣੇ ਹਥਿਆਰ ਤੋਂ ਬਿਨਾਂ ਤੇ ਸੋਟੇ ਤੋਂ ਬਿਨਾਂ ਨਹੀਂ ਕਦੇ ਵੀ ਤੁਰਨਾ ਚਾਹੀਦਾ। ਰਾਤ ਨੂੰ ਸੋਟੇ ਤੋਂ ਬਿਨਾਂ ਤੇ ਹਥਿਆਰ ਤੋਂ ਬਿਨਾਂ ਨਹੀਂ ਤੁਰਨਾ ਚਾਹੀਦਾ। ਨਾਲੇ ਪੂਰੀ ਟੌਰ ਬਣੂਗੀ, ਲੈ ਵੀ ਮੁੰਡੇ ਦੇ ਚਾਚੇ ਕੋ ਪਿਸਤੌਲ ਆ। ਹਾਂ, ਕਰਾਇਆ ਹੋਊਗਾ ਇੱਥੇ ਦੱਬ ਚ, ਇਦਾਂ ਕਰਕੇ ਇੱਦਾਂ ਉਡਾ ਲੈਣਾ, ਇਦਾਂ ਇਦਾਂ ਤੇ ਕਮੀਜ਼ ਹੋ ਜਾਣਾ। ਚੱਲ ਠੀਕ ਆ, ਕਿਤੇ ਚੱਲ ਹੀ ਨਾ ਜਾਵੀਂ ਭਰਾਵਾ, ਇਹ ਨਾ ਹੋਵੇ ਵਿਆਹ ਤੋਂ ਪਹਿਲਾਂ ਹੀ ਖੁਸ਼ੀਆਂ ਦੇ ਵਿੱਚ ਵਿਘਨ ਪੈ ਜੇ। ਲੈ ਹੁਣ ਕਿਹਦਾ ਆ ਗਿਆ ਨੰਬਰ ਹੀ ਉਹ ਕਿਸੇ ਦਾ। ਹੈਲੋ।
ਹੈਲੋ।
ਹਾਂਜੀ।
ਉਹ ਸਰਦਾਰਾ, ਮੈਂ ਕੁੜੀ ਨੂੰ ਲੈ ਕੇ ਚੱਲ ਚੱਲੀ ਹਰਚੋਵਾਲ, ਤੇ ਛੇਤੀ ਆ ਜਾਓ ਤੁਸੀਂ ਉਹਨੂੰ ਲੈ ਕੇ, ਮੁੰਡੇ ਨੂੰ, ਆਪਣੇ ਭਤੀਜੇ ਨੂੰ।
ਹਾਂਜੀ ਹਾਂਜੀ। ਅੱਛਾ, ਠੀਕ ਵਾ।
ਕਿੰਨੇ ਕੁ ਚਿਰ ਚ ਆਓਗੇ?
ਬਸ ਮੈਂ ਸੁਣਾ ਦੇਵ ਨਾ ਭੱਜ ਕੇ, ਤੇ ਇਹ ਆ ਵੀ ਉਹਨੂੰ ਮੈਂ ਕਹਿਣਾ ਵੀ ਤਿਆਰ ਹੋ ਕੇ ਤੇ ਚੱਲ ਆ ਇੱਧਰ ਚੱਲੀਏ ਦਵਾ ਦਵਾ।
ਅੱਛਾ, ਅਸੀਂ ਤੁਰ ਪਈਆਂ ਜੇ, ਬੂਹਾ ਲੱਗੀਆਂ ਜੇ ਮਾਰਨ ਤੇ, ਪਰ ਤੁਸੀਂ ਹੱਲਾ ਕਰ ਲੋ।
ਬਸ ਆ ਗਏ ਆ ਗਏ।
ਜਿੱਥੇ ਲਿਖਣਾ ਵਾ ਨਾ, ਉੱਥੇ ਉੱਥੇ ਆ ਜਾਓ।
ਹਾਂ ਹਾਂ, ਚੱਲ ਠੀਕ ਆ ਠੀਕ ਆ, ਆ ਜਾਂਦੇ ਕੋਈ ਨਹੀਂ।
ਹਾਂ ਚੰਗਾ।
ਤੇ ਤੁਸੀਂ ਤੁਰ ਪਏ ਆ?
ਆਹੋ ਸਮਝੋ ਤੁਰੀਆਂ ਹੀ, ਬੂਹਾ ਮਾਰਨ ਲੱਗੇ ਆਪਾਂ, ਛੇਤੀ ਆ ਜਾਓ ਤੁਸੀਂ।
ਚੱਲ ਠੀਕ ਆ ਠੀਕ ਆ, ਕੱਟੋ ਫੋਨ ਫਿਰ। ਲੈ ਬਈ ਬਣ ਗਈ ਉਹ ਮੰਨਿਆ ਤੇਰੀ ਗੱਲ, ਇਹਨੂੰ ਮੈਂ ਰੱਖਾਂ ਅੰਦਰ। ਉਹ ਜੱਟਾ ਖਿੱਚ ਤਿਆਰੀ, ਤੈਨੂੰ ਵਿਆਹੁਣ ਜਾਣਾ ਈ ਓ। ਉਹ ਤੈਨੂੰ ਤਾਂ ਮੈਂ ਡੀਕਣ ਡਿਆ ਕਦੇ ਦਾ, ਆਇਆ ਹੀ ਨਹੀਂਗਾ ਤੂੰ ਉਧਰ।
ਕੀ ਹੋਇਆ? ਤੇ ਮੈਂ ਉੱਥੇ ਕੀ ਕਰਾਂ ਆ ਕੇ
ਉਹ ਆਖਣ ਡੇ ਵੀ ਆਜੋ ਛੇਤੀ।
ਹੁਣ?
ਆਹੋ।
ਚੱਲ ਫੇਰ ਜਾ ਚੱਲੀਏ।
ਹੈਂ?
ਚਾਚਾ ਚਾਚਾ ਪਰ ਕੱਪੜੇ
ਉਹ ਕੱਪੜੇ ਅਜੇ ਮਿਲੇ ਨਹੀਂ ਕਿ ਉਹ ਆਂਦਾ ਵਿਆਹਾਂ ਦਾ ਬੜਾ ਜ਼ੋਰ ਵਾ।
ਤੇ ਮੇਰਾ ਕਿਹੜਾ ਇਕੱਠ ਵਾ, ਮੇਰਾ ਵੀ ਵਿਆਹ ਵਾ, ਉਹਨੂੰ ਕੁਛ ਕੀਤਾ ਨਹੀਂ ਉਹਨੇ।
ਮੈਂ ਉਹ ਸੀਤੇ ਨਹੀਂ ਹੁੰਦੇ ਨਾ, ਉਹਦੇ ਜਿਹੜੇ ਹੈਗੇ ਉਹੀ ਪਾ ਲਈਏ।
ਉਹ ਹੁਣੇ ਕਹਿੰਦੇ ਅੱਜ।
ਇਹ ਢਾਈਏ ਫੱਟ ਹੁੰਦਾ ਵਾ ਕੰਮ ਪੁੱਤ, ਇਹ ਜਿਹੜੇ ਚੋਰੀ ਦੇ ਕੰਮ ਇਦਾਂ ਹੀ ਹੋਣੇ ਆ ਇਹ।
ਮੈਂ ਤਾਂ ਆਖਿਆ ਬਰਾਤ ਖੜੂੰਗਾ ਤੇਰੇ ਦਹੀਂ ਦੂਈ ਚਾੜੂੰਗਾ ਇੱਥੇ।
ਉਹ ਦਹੀਂ ਮੁੜ ਕੇ ਚੜਦਾ ਰਹੂਗਾ, ਛੱਡ ਪਰਾਂ ਤੂੰ ਦਹੀਂ ਦੂਈ ਨੂੰ, ਗਾਂਹ ਹੁਣ ਵੇਲਾ ਸਾਂਭ ਆਪਣਾ। ਤੂੰ ਆਇਆ ਹੀ ਨਹੀਂ, ਮੈਂ ਤੈਨੂੰ ਡੀਕਣ ਡਿਆ ਉਧਰ।
ਮੈਨੂੰ ਇਹ ਸਮਝ ਨਹੀਂ ਮੈਂ ਖੁਸ਼ੀ ਮਨਾਵਾਂ ਕਿ ਮੈਂ ਪਜਲ ਹੋ ਗਿਆ ਵਾਂ।
ਪਜਲ ਕਾਹਦਾ ਹੋ ਗਿਆ? ਫੜ ਲੈ ਜਿੱਦਾਂ ਦੇ ਹੈਗੇ ਲੀੜੇ ਪਾ ਕੇ ਤੇ ਗਾਂਹ ਆ ਉਧਰ ਨੂੰ।
ਹੂੰ ਮੇਰੇ ਕਿਹੜੇ ਕੱਪੜੇ ਹੈਗੇ, ਮੇਰੇ ਤੇ ਇਦਾਂ ਦੇ ਕੱਪੜੇ ਆ।
ਹਾਂ ਹੈ ਤੂੰ ਬਿਲਕੁਲ ਉਹ ਗੱਲ ਵੀ ਤੂੰ ਨਾਂਗੀ ਬੰਦਾ ਰਹਿ ਗਿਆ, ਤੂੰ ਸਵਾਈ ਕੋਈ ਨਹੀਂ ਸੀ।
ਤੇ ਮੈਨੂੰ ਨਾ ਕਿਤੇ ਪ੍ਰੋਗਰਾਮ ਦੇ ਖੜਦੇ ਨਾ ਲੈਣ ਨਾ ਦੇ, ਮੇਰੇ ਸਾਰੇ ਰਿਸ਼ਤੇਦਾਰ ਸਾਰੇ ਮਰ ਗਏ ਆ, ਮੈਨੂੰ ਕੀ ਪਤਾ।
ਉਹ ਜਾ ਉਹ ਰਿਹਾ ਨਕੱਲੇ ਦਾ ਨਕੱਲਾ ਹੀ। ਚੱਲ ਆ ਜਾ, ਜਿੱਦਾਂ ਦੇ ਹੈਗੇ ਪਾ ਕੇ ਗਾਂਹ ਆ ਜਾ ਗਾਂਹ।
ਚੱਲ ਜੇ ਮੈਂ ਲੱਭਦਾ ਆਪੇ ਵੀਰਵਾਰਾਂ ਦੇ ਕੋਈ ਹੋਏ ਨਾ ਕਿਤੇ ਉਹਨਾਂ ਦੇ ਵਿਆਹ ਨੂੰ ਸੂਟ ਹੋਣੇ ਕੋਈ ਨਾ ਕੋਈ।
ਉਹਨਾਂ ਦੇ ਪਾ ਪੂ ਕੇ ਆ ਜਾ। ਵਿਆਹੁਣੇ ਹੈਣੇ ਆ, ਤੂੰ ਆਖੀ ਮੈਂ ਪਾਰਟੀ ਤੇ ਚੱਲਿਆ ਕਿਸੇ ਤੇ, ਐਦਾਂ ਗੱਲ ਕਹਿ ਦੇ ਉਹਨਾਂ ਨੂੰ, ਉਦਾਂ ਦੇ ਪਾ ਕੇ ਗਾਂਹ ਆ ਜਾ।
ਹੋਰ ਮੈਂ ਕੱਛੇ ਮਾਰ ਕੇ ਲਿਆਉਣਾ ਜਾਂ ਫਿਰ ਮਾਰਦਾ ਕੋਈ ਸਕੀਮ ਸਕਾਮ।
ਛੇਤੀ ਕਰ ਲੈ ਛੇਤੀ। ਹੁਣ ਉਹਨਾਂ ਦਾ ਫੋਨ ਆ ਗਿਆ, ਉਹਨੇ ਆਖਿਆ ਵੀ ਪਹੁੰਚ ਜਾਓ ਦਵਾ ਦਵਾ।
ਚਾਚਾ ਚਾਚਾ ਕਿੱਧਰ ਆਇਆ ਵਾ? ਚਾਚੇ ਦੇ ਤੇ ਪੈਰ ਹੀ ਨਹੀਂ ਲੱਗਣ ਦੇ ਥੱਲੇ, ਬੜਾ ਖੋਸਲਾ। ਸਲਾਹਾਂ ਕਿਹੜੀਆਂ ਕਰਨ ਡਿਆ ਏ? ਸੁਣਾ ਤਾਂ ਸਹੀ ਭਲਾ। ਸੁਣ ਨਹੀਂ ਖੋ ਡਿਆ, ਕਿਹੜੀਆਂ ਸਲਾਹਾਂ ਕਰਨ ਡਿਆ ਵਾ, ਸਮਝ ਨਹੀਂ ਆਉਂਦੀ।
ਪਹੁੰਚਣਾ ਕਿੱਥੇ ਆ ਉੱਥੇ?
ਹਰਚੋਵਾਲ ਉਹਨੇ ਆਖਿਆ ਪਹੁੰਚੋ ਤੇ ਗਾੜੀ ਜਿੱਧਰ ਨੂੰ ਜਾਣਾ ਹੋਊਗਾ, ਜਿੱਥੇ ਲਿਖ ਲਿਖਾ ਕਰਨਾ ਵਾ ਉੱਥੇ ਲੈ ਜਿਓ।
ਹਾਂ। ਉਹ ਚਾਚਾ ਗੱਡੀ ਕਰ ਲਈ ਆ।
ਉਹ ਗੱਡੀ ਉੱਥੋਂ ਲੱਭ ਲਾਂਗੇ, ਹੁਣ ਇੱਥੇ ਗੱਡੀਆਂ ਲਿਆਉਣੀਆਂ ਵਾ, ਇੱਥੇ ਇਹਨਾਂ ਨੂੰ ਪਤਾ ਲਾਉਣਾ ਹੀ ਉਹ।
ਉਹ ਉੱਥੇ ਕਿੱਥੇ ਲੱਭਣੀ, ਪਹਿਲਾਂ ਫੋਨ ਫਾਨ ਨਹੀਂ ਕਿਸੇ ਦਾ।
ਉਹ ਤੂੰ ਚੱਲ ਤੇ ਸਹੀ, ਛੇਤੀ ਤਿਆਰ ਹੋ ਕੇ ਆ ਅੱਡੇ 'ਚ ਤੇ ਆ ਇੱਕ ਕਰ ਉਥੋਂ।
ਆ ਵੀਰ ਦਾ ਮੋਟਰਸਾਈਕਲ ਇਹ ਨਾ ਲੈ ਜਾਈਏ।
ਮੋਟਰਸਾਈਕਲ ਤੇ ਵਿਆਹ ਕੇ ਲਿਆਉਣੀ ਆ।
ਤੇ ਤੁਰ ਕੇ ਲਿਆਉਣੀ ਹੋਰ।
ਉਹ ਉਸੇ ਅੱਡੇ ਤੱਕ ਲੈ ਜਾਂਗੇ, ਚੱਲ ਇਹਨੂੰ ਲੱਲਾ ਅੱਡੇ ਤੱਕ ਲੱਲਾ।
ਮੈਂ ਨਾ ਵੀ ਵੇਚ ਵੂਚ ਲਈਏਗਾ। ਚਾਬੀ ਚੁਬੀ ਹੈਗੀ ਵਿੱਚ?
ਉਹ ਤੂੰ ਕਰਨਾ ਜੋ ਕਰਨਾ, ਮੈਨੂੰ ਨਹੀਂ ਆ ਪਤਾ।
ਚਾਬੀ ਤਾਂ ਹੈ ਨਹੀਂ, ਐਨਕ ਹੈਗੀ ਉਹ। ਐਨਕ ਹੀ ਡੁਪਲੀਕੇਟ ਦੀ, ਕੀ ਚੱਕਰ ਹੋਏ ਕਿਤੇ ਭਾਬੀ ਦੀ ਨਹੀਂ ਲਾਗੇ ਪਈ ਮੈਂ ਲੈ ਚਾਬੀ ਲੱਭਾਂ, ਐਨਕ ਤੂੰ ਮਾਰ ਗੋਲੀ, ਤੇ ਕੱਪੜੇ ਲੱਭਾਂ ਜੇ ਲੱਭਦੇ ਆ ਤੇ, ਨਹੀਂ ਤਾਂ ਇਦਾਂ ਹੀ ਆਨਾ। ਦਿਖਣ ਨਹੀਂ ਡਿਆ ਕੋਈ, ਵੇਖ ਕਿਨੇ ਵੇਖ ਨਹੀਂ ਲਿਆ ਮੈਨੂੰ ਚਾਚੇ ਨਾਲ ਗੱਲ ਕਰਦੇ। ਜਾਵਾਂ ਮੈਂ।
ਅੱਛਾ ਇਹ ਗੱਲ ਵਾ, ਜਾ ਕੇ ਦੱਸਦਾ ਅੰਦਰ ਵੀ ਚਾਚਾ ਡਿਆ ਕੋਈ ਚੁੱਕਣਾ ਚਾੜਨ ਫੇਰ ਮੰਨੇ।
ਭਾਬੀ।
ਹਾਂ।
ਭਲਾ ਵੀਰ ਦਾ ਸ਼ਹਿਰਾ ਕਿੱਥੇ ਆ?
ਸ਼ੇਰਾ?
ਆਹੋ।
ਕਿਉਂ?
ਉਹ ਮੈਨੂੰ ਮੈਂ ਪੁੱਛਿਆ ਫੋਟੋਗ੍ਰਾਫਰ ਨੂੰ, ਕਹਿੰਦਾ ਮੈਂ ਵੜ ਦਿੰਦਾ ਵਾਂ।
ਹੂੰ। ਸ਼ੇਰਾ ਤੈਨੂੰ ਕਿੱਥੋਂ ਰੀਝ ਆ ਗਈ ਸ਼ੇਰੇ ਦੀ ਮੜਾਉਣ ਦੀ? ਤੇ ਆ ਹੁਣ ਨੁਕਰੇ ਹੁੰਦੀ, ਉਹ ਕੀ ਕਰਨਾ ਹੁਣ ਸ਼ੇਰਾ?
ਤੇ ਲਿਆ ਫਿਰ ਮੈਨੂੰ ਦੇ, ਮੈਂ ਦੇਵਾਂ ਉਹਨੂੰ।
ਸ਼ੇਰੇ ਵਾਲੇ ਦਿਨ ਸ਼ੇਰੇ ਲੱਗ ਗਏ ਬਸ, ਕਿ ਹੁਣ ਸ਼ੇਰੇ ਹੀ ਲੱਭੀ ਰੱਖਣਾ ਵਾ?
ਤੇ ਭਾਬੀ ਤੁਹਾਡੀ ਯਾਦਗਾਰ ਸਾਂਭ ਕੇ ਰੱਖ ਲਾ।
ਕੋਈ ਨੀ, ਏਦਾਂ ਹੀ ਸ਼ੇਰੇ ਲੱਗੇ ਆ। ਕੰਮ ਕਰਦੇ ਸਾਰਾ ਦਿਨ ਸਿਰ ਮ- ਮ- ਡੰਮਿਆ ਹੁੰਦਾ ਵਾ, ਸ਼ੇਰੇ ਹੀ ਸ਼ੇਰੇ ਹੁੰਦੇ ਆ। ਕੋਈ ਕੋਈ ਗੱਲ ਨੀ, ਤੂੰ ਰਹਿਣ ਦੇ ਸ਼ੇਰਾ।
ਕਿੱਦਾਂ ਦੀਆਂ ਗੱਲਾਂ ਕਰਨ ਡਈ ਭਾਬੀ, ਟੰਮਿਆ ਹੁੰਦਾ।
ਬਣਾ ਲਾਂਗੇ ਅਸੀਂ ਆਪੇ। ਤੇ ਸ਼ੇਰਿਆਂ ਵਾਲੇ ਹਿਸਾਬ ਹੁੰਦਾ ਜਦੋਂ ਚੌਵੀ ਘੰਟੇ ਤੂੜੀ ਚ ਰਹਿਣਾ, ਚੌਵੀ ਘੰਟੇ ਪੱਠੇ ਵੱਢਣਾ, ਅੱਧੇ ਵੱਧ ਤੇ ਪੱਠੇ ਸ਼ੇਰਿਆਂ ਵਾਂਗੂ ਲੱਗੇ ਹੁੰਦੇ ਸਿਰਾਂ ਨੂੰ।
ਤੂੰ ਕਿੱਥੋਂ ਵੀਰ ਕੰਮ ਕਰਦਾ? ਕੰਮ ਸਾਰਾ ਮੈਂ ਕਰਦਾ, ਉਹਦਾ ਜੈਂਟਲਮੈਨ ਬਣਿਆ ਫਿਰਦਾ। ਜੇ ਕੰਮ ਕਰਦਾ ਤਾਂ ਗੋਗੜ ਨਾ ਘਟਦੀ ਉਹਦੀ।
ਆ ਸਾਰੇ ਏਦਾਂ ਹੀ ਕਹਿੰਦੇ ਆ, ਅਸੀਂ ਕਰਦੇ ਅਸੀਂ ਕਰਦੇ। ਚੱਲ ਤੂੰ ਹੀ ਕਰਦਾ ਸਹੀ, ਤੂੰ ਮੈਡਲ ਪਵਾ ਲਾ, ਉਹਨੂੰ ਰਹਿਣ ਦਿੰਦੇ ਆ। ਹਨਾ।
ਮੈਂ ਤਾਂ ਭਾਬੀ ਕਹਿਣ ਡਿਆ ਤੁਹਾਡੀ ਯਾਦਗਾਰ ਸਾਂਭੀ ਜਾਊਗੀ।
ਬਣਾ ਲਾਂਗੇ ਆਪੇ, ਰਹਿਣ ਤੇ ਕੋਈ ਨੀ, ਤੂੰ ਜਾ ਕੰਮ ਕਰ ਆਪਣਾ। ਤੈਨੂੰ ਸ਼ੇਰਿਆਂ ਦਾ ਅੱਜ ਕਿੱਥੋਂ ਚੇਤਾ ਆ ਗਿਆ ਵਾ?
ਲੈ ਭਾਬੀ ਜੇ ਮੈਂ ਤੁਹਾਡੇ ਮੈਨੂੰ ਕੀ ਕੰਮ ਨਾ ਸ਼ੇਰਾਂ ਨਾਲ?
ਕੰਮ ਤੇ ਨਹੀਂ ਕੋਈ ਸ਼ੇਰੇ ਨਾਲ? ਹਾਂ, ਨਾਲੇ ਜੇ ਸ਼ੇਰੇ ਨਾਲ ਮੰਨ ਲਾ ਕੰਮ ਵੀ ਆ ਤੇ ਸ਼ੇਰੇ ਲੱਗੇ ਨਹੀਂ ਲਾਈਦੇ, ਸ਼ੇਰੇ ਨਵੇਂ ਲਿਆ ਕੇ ਲਾਈਦੇ ਆ, ਪੁਰਾਣੇ ਸ਼ੇਰੇ ਨਹੀਂ ਲਾਈਦੇ।
ਉਹ ਮੈਨੂੰ ਵੀ ਪਤਾ ਵਾ ਲੱਗੇ ਨਹੀਂ ਲਾਈ ਦੇ, ਤਾਂ ਹੀ ਕਹਿਣਾ ਬਣਾ ਦਿੰਦਾ ਵਾ।
ਉਹ ਮੈਨੂੰ ਪਤਾ ਤੇਰੇ ਹੁਣ ਮਨ 'ਚ ਨਾ ਲੱਡੂ ਫੁੱਟਣ ਦੇ ਸ਼ੇਰਿਆਂ ਵਾਲੇ, ਤੇ ਕੋਈ ਨੀ ਤੂੰ ਦਿਨ ਲਿਆਉਣ ਵਾਲਾ ਬਣ, ਤੈਨੂੰ ਸ਼ੇਰੇ ਸ਼ੇਰੇ ਲਾ ਦਾਂਗੇ ਤੇਰੇ ਅੱਗੇ ਪਿੱਛੇ।
ਹੈਂ ਭਾਬੀ?
ਹਾਂ, ਤੂੰ ਦਿਨ ਲਿਆਉਣ ਵਾਲਾ ਬਣ। ਤੈਨੂੰ ਸ਼ੇ ਲੋਕੀ ਇੱਕ ਇੱਕ ਸ਼ੇਰੇ ਲਾਉਂਦੇ, ਤੈਨੂੰ ਅਸੀਂ ਦੋ ਦੋ ਸ਼ੇਰੇ ਲਾ ਦਾਂਗੇ, ਤੇਰੇ ਪਿੱਛੇ ਵੀ ਧੋਂਦੇ ਲਾ ਦਾਂਗੇ ਤੇ ਗਾੜੀ ਵੀ ਲਾ ਦਾਂਗੇ।
ਤੇ ਜੇ ਦਿਨ ਆ ਗਿਆ ਤੇ ਫੇਰ?
ਬਸ ਤੂੰ ਦਿਨ ਲਿਆ, ਅਸੀਂ ਤੇ ਅੱਗੇ ਚਾਵਾਂ ਨਾਲ ਫੁੱਲੇ ਨਹੀਂ ਸਮਾਉਂਦੇ।
ਭਾਬੀ ਤੇ
ਤੇ ਮੈਂ ਤੇ ਤੈਨੂੰ ਖੁੱਲੀ ਛੁੱਟੀ ਦਿੱਤੀ ਵੀ ਮੇਰੇ ਵੱਲੋਂ ਭਾਵੇਂ ਅੱਜ ਜਿਹੜੀ ਮਰਜ਼ੀ ਲੈ ਕੇ ਆ ਵਿਆਹ ਨੂੰ। ਮੇਰਾ ਤਾਂ ਅੱਗੇ ਰਸੋਈ 'ਚ ਸਿਰ ਦਿੱਤਾ ਉਹਨੇ ਤੇਰੀ ਭਾਬੀ ਵੱਡੀ ਨੇ, ਜਾਨ ਦੁਖੀ ਕੀਤੀ ਆ। ਵੇਖ ਲੈ ਸਵੇਰ ਦਾ ਮੈਂ ਸਾਰਾ ਕੰਮ ਕਰਕੇ ਹਟੀ ਆ, ਕੱਪੜੇ ਅਜੇ ਸੁੱਕਣੇ ਪਾਉਣ ਵਾਲੇ ਪਏ, ਲਾਗੋਂ ਇੰਨੀ ਹਿੰਮਤ ਨਹੀਂ ਪਈ ਵੀ ਮੈਂ ਕੱਪੜੇ ਸੁੱਕਣੇ ਪਾ ਦਾਂ।
ਉਦਾਂ ਵੱਡੀ ਭਾਬੀ ਕੰਮ ਚੋਰ ਹੀ ਆਦਾ।
ਤੇ ਭਰਾ ਤੈਨੂੰ ਪਤਾ ਹੋਵੇ ਜੇ ਮੈਂ ਕਹਾਂ ਤੇ ਤੂੰ ਚੱਟ ਲੁੱਤੀ ਲਾ ਦੇਣੀ ਇਹਨੂੰ ਜਾ ਕੇ।
ਮੈਂ ਐਵੇਂ ਕਿ ਲੁੱਤੀ ਲਾਉਂਗਾ?
ਲਾ ਵੀ ਦਿੰਨਾ, ਨਾ ਲਾਉਣ ਵਾਲੀ ਕਿਹੜੀ ਗੱਲ ਵਾ।
ਤੇ ਭਾਬੀ ਹਜੇ ਪੈਸੇ ਦੇ ਥੋੜੇ ਬਹੁਤੇ।
ਹਾਂ, ਤੇਰੇ ਕੋਲ ਪੈਸਿਆਂ ਦਾ ਘਾਟਾ ਵਾ? ਕੋਈ ਦਿਹਾੜੀ ਦੂੜੀ ਲਾ ਲਾ, ਜ਼ਰੂਰੀ ਵੀ ਨੀ ਵੀ ਤੇ ਸਾਰਿਆਂ ਨੇ ਪੈਲੀ 'ਚ ਹੀ ਵੜਨਾ ਵਾ। ਇਹੋ ਹੀ ਨਿੰਬੂਆਂ ਦੀ ਖੇਤੀ ਕੋ ਕਿੰਨੇ ਕੁ ਪੈਸੇ ਤੁਸੀਂ ਵੱਢ ਲੈਣੇ? ਬਾਹਰ ਵਾਲਾ ਭਰਾ ਤੇ ਤੁਹਾਡਾ ਕਿਤੇ ਧਿਆਨ ਨਹੀਂ ਕਰਦਾ, ਉਹਨੂੰ ਤੇ ਕਿਤੇ ਹੈ ਹੀ ਨਹੀਂ ਆ। ਉਹਨੂੰ ਚਾਹੀਦਾ ਵਾ ਕਿ ਤੂੰ ਤੈਨੂੰ ਵੱਖਰੇ ਖਾਤੇ 'ਚ ਥੋੜਾ ਬਹੁਤਾ ਖਰਚਾ ਪਾਵੇ, ਕੁਆਰਾ ਵਾ ਤੂੰ ਭਰਾ, ਤੂੰ ਸਾਂਝਾ ਸਾਰਿਆਂ ਦਾ। ਤੇ ਨਿੰਬੂ ਜੇ ਤੇ ਤੂੰ ਚੋਰੀ ਚੋਰੀ ਕਿਲੋ ਦੋ ਦੋ ਕਿਲੋ ਨਿੰਬੂ ਵੇਚ ਕੇ ਤੇ ਲੈਣਾ ਵੱਟ, ਤੇ ਵੱਡੇ ਨੂੰ ਵੀ ਹੁਣ ਚਾਹੀਦਾ ਵਾ ਨਾ, ਹਨਾ? ਇਹ ਹੁਣ ਸਾਡੇ ਸਿਰ ਤੇ ਵੀ ਨਹੀਂ ਆ।
ਤੇ ਭਾਬੀ ਤੂੰ ਤਾਂ ਹੁਣ ਗੱਲ ਮੈਂ ਤੇ ਤੇਰੇ ਕੋਲ ਮੰਗ ਹੀ ਲਿਆ, ਤੂੰ ਗੱਲਾਂ ਸੁਣਾਉਣ ਡਿਆ ਪਈ ਆ। ਮੈਂ ਹੁਣ ਦਿਹਾੜੀਆਂ ਕਰਾਂ ਜੱਟ ਹੋ ਗਏ।
ਨਹੀਂ ਚੱਲ ਜੇ ਦਿਹਾੜੀ 'ਚ ਕੋਈ ਸ਼ਰਮ ਤੇ ਨਹੀਂ ਹੈ ਜੇ ਮਿਹਨਤ ਕਰਨੀ ਹੋਵੇ ਤੇ।
ਆ ਤੇ ਮੈਨੂੰ ਪੈਲੀ ਆਉਂਦੀ ਆ, ਮੈਂ ਆਪਣੀ ਪੈਲੀ, ਤੂੰ ਮੈਨੂੰ ਪੈਲੀ ਵੰਡ ਕੇ ਦੇ ਦੋ ਫਿਰ, ਏਡੀ ਗੱਲਬਾਤ ਹੈ।
ਕੀ ਚਾਹੀਦਾ ਹੁਣ ਤੈਨੂੰ ਦੱਸ, ਸ਼ੇਰਾ ਚਾਹੀਦਾ ਵਾ?
ਮੈਨੂੰ ਪੈਸੇ ਦੇ ਦੇ।
ਕਿੰਨੇ ਪੈਸੇ ਚਾਹੀਦੇ ਆ?
ਦੇ ਦੇ ਵੀਹ ਕੁ ਹਜ਼ਾਰ।
ਬਸ ਤੂੰ ਨਾ ਕਿਤੇ ਥੱਲੇ ਦੋ ਪੰਜ ਤੋਂ ਗੱਲ ਕਰ ਲਿਆ ਕਰ, ਤੇਰੀ ਸੂਈ ਤੀਹ ਵੀਹ ਤੇ ਤਾਂ ਹੀ ਰਹਿੰਦੀ ਆ।
ਤੇ ਮੈਂ ਤੁਹਾਨੂੰ
ਤੇ ਕਦੀ ਨੀ ਤੂੰ ਕਿਹਾ ਵੀ ਹਜ਼ਾਰ ਦੋ ਹਜ਼ਾਰ ਪੰਜ ਸੌ ਕੋਈ ਖਾਣ ਪੀਣ ਨੂੰ ਚੀਜ਼ ਦੇ ਦੇ। ਜਦੋਂ ਵੇਖੋ
ਜੇ ਵੀਹ ਹਜ਼ਾਰ ਮੰਗੂ ਤੇ ਤੁਸੀਂ ਦੋ ਤਿੰਨ ਹਜ਼ਾਰ ਦੇਣਾ ਵਾ, ਜੇ ਦੋ ਤਿੰਨ ਹਜ਼ਾਰ ਮੈਂ ਤੂੰ ਪੰਜ ਸੌ ਦੇਣਾ ਜਾਂ ਵੀਹ ਰੁਪਏ ਦੇਣੇ ਆ।
ਕੋਈ ਨੀ, ਹੁਣ ਮੈਨੂੰ ਕੰਮ ਕਰ ਲੈਂਦੇ, ਕੋਈ ਨੀ ਦੇ ਦਾਂਗੇ ਜਦੋਂ ਵਾਰੀ ਆਊਗੀ ਨਾ ਪੈਸਿਆਂ ਦੀ, ਜਦੋਂ ਟਾਈਮ ਆਊਗਾ ਪੈਸਿਆਂ ਦਾ, ਪੈਸੇ ਵੀ ਦੇ ਦਾਂਗੇ ਤੈਨੂੰ, ਕਿਸੇ ਚੀਜ਼ੋਂ ਰਹਿ ਨੀ ਦਿੰਦੇ। ਤੇਰੇ ਹੁਣ ਸ਼ੇਰਿਆਂ ਦੇ ਲੱਡੂ ਦੇ ਫੁੱਟਣ, ਗੱਲ ਹੋਰ ਕੋਈ ਨੀ ਆ। ਜਾ ਕੰਮ ਧੰਦਾ ਕਰ ਕੋਈ ਜਾ ਕੇ, ਵਿਹਲੇ ਤੈਨੂੰ ਕੋਈ ਕੰਮ ਨਾ ਕਰ ਤੈਨੂੰ ਬਾਅਦ ਤੈਨੂੰ ਵਿਆਹ ਦੇ ਚਾਅ ਚੜਿਆ ਰਹਿੰਦਾ ਖਾਲੀ।
ਕੋ
ਜਦੋਂ ਦਿਨ ਆਉਣਾ ਉਦੋਂ ਆ ਹੀ ਜਾਣਾ ਵਾ।
ਜਦੋਂ ਮੇਰਾ ਤੇ ਜਦੋਂ ਮੇਰੀ ਵਹੁਟੀ ਆ ਗਈ ਨਾ, ਉਹਨੇ ਤੇਰੇ ਨਾਲ ਕੰਮ ਨਹੀਂ ਕਰਾਇਆ ਕਰਨਾ, ਤੂੰ ਮੇਰੇ ਮੜੇ ਮਾਰਨੇ ਹੀ।
ਹੂੰ ਲਾਲੂ ਮੈਂ ਮੈਨੂੰ ਜਾਚ ਵਾ ਕੰਮ ਕਰਾਉਣ ਦੀ, ਸਿੱਧੀ ਨਾ ਕਰਕੇ ਰੱਖੀ ਤੇ ਤਾਂ ਕਹੀਂ ਰਾਣੀ ਗਾੜੀ ਕਿੱਡੀ ਹੂਰ ਪਈ ਲਿਆਉਣੀ ਇਹਨੇ, ਮਿਹਣੇ ਮਾਰਿਆ ਕਰਨੇ ਚੰਦਰੇ ਨੇ। ਮੰਗਦਾ ਵਾ।
ਅੱਛਾ, ਹੁਣ ਮੇਰਾ ਸ਼ੱਕ ਯਕੀਨ 'ਚ ਬਦਲ ਗਿਆ। ਹੁਣ ਪਤਾ ਲੱਗਾ ਵੀ ਇਹ ਕਿਹੜੀ ਖਿਚੜੀ ਪਕਾਉਣ ਡੇ ਇਹ ਚਾਚਾ ਭਤੀਜਾ। ਚੱਲ ਕਰਦਾ ਗੱਲ ਜਾ ਕੇ।
ਸੋਨੀਆ ਕੀ ਕਹਿਣਾ ਮੰਨਾ?
ਮੰਨੇ ਨੇ ਕੀ ਕਹਿਣਾ, ਸ਼ੇਰਾ ਮੰਗਣ ਦਿਆ ਸੀ। ਤੁਹਾਨੂੰ ਤੇ ਇੰਨਾ ਚਿਰ ਹੋ ਗਿਆ ਰੀਝ ਕਿਤੇ ਆਈ ਨਹੀਂ ਸ਼ੇਰੇ ਦੀ। ਕਹਿੰਦੇ ਸ਼ੇਰਾ ਮੜਾ ਕੇ ਲਿਆਵਾਂ ਦੁਕਾਨ ਤੋਂ, ਕਹਿੰਦੇ ਪੁੱਛਿਆ ਵਾ ਤੇ ਕਹਿੰਦੇ ਮੜਾ ਦਿੰਨੇ ਆ ਸ਼ੇਰਾ, ਤੇ ਉਹ ਸ਼ੇਰਾ ਦਿਆ ਸੀ ਮੈਨੂੰ ਕਹਿਣਾ, ਮੈਨੂੰ ਤੇ ਹੋਰਾਂ ਨੇ ਕੁਛ ਨੀ ਕਿਹਾ। ਕਿਉਂ, ਕੀ ਗੱਲ ਹੋ ਗਈ?
ਮੈਂ ਸਾਰੀਆਂ ਇਹਦੀਆਂ ਚਾਲਾਂ ਸਮਝ ਗਿਆ ਵਾ। ਇਹ ਸਿਹਰਾ ਪਤਾ ਕਿਉਂ ਮੰਗਣ ਡਿਆ?
ਚੱਲ
ਬਣਾਉਣ ਵਾਸਤੇ ਨਹੀਂ ਮੰਗਣ ਡਿਆ, ਇਹ ਸਿਹਰੇ ਲਾਉਣ ਨੂੰ ਫਿਰਨ ਡਿਆ ਵਾ।
ਹਾਂ, ਲਾਉਣ ਨੂੰ ਮਤਲਬ?
ਆਹੋ, ਵਿਆਹੁਣ ਚੱਲਿਆ ਈ ਉਹ। ਚਾਚਾ ਆਇਆ ਸੀ, ਚਾਚਾ ਤੇ ਖੁਸ਼ ਹੀ ਬੜਾ, ਉਹਦੀ ਤਾਂ ਅੱਡੀ ਨੀ ਲੱਗਣ ਡਈ ਥੱਲੇ। ਇਹਨੂੰ ਕਹਿੰਦਾ ਚੱਲ ਚੱਲੀਏ ਹਰਚੋਵਾਲ।
ਤੇ ਵਿਆਹ ਕੇ ਕਿਹੜੀ ਲਿਆਉਣੀ ਆ?
ਪਹਿਲਾਂ ਮੈਂ ਮੈਨੂੰ ਨੀ ਹੁਣ ਪਤਾ ਕਿਹੜੀ ਵਿਆਹ ਕੇ ਲਿਆਉਣੀ ਇਹਨਾਂ ਨੇ। ਚਾਚਾ ਆਇਆ ਸੀ, ਕਰ ਗਿਆ ਬਾਹਰ ਗਿੱਟ ਮਿੱਟ, ਬੜਾ ਖੁਸ਼ ਆ ਮੰਨਿਆ ਚੱਲ ਚੱਲੀਏ ਹਰਚੋਵਾਲ, ਤੇ ਆਪ ਖੁਸ਼ੀ ਨਾਲ ਭੱਜਾ ਭੱਜਾ ਚੱਲ ਗਿਆ ਆਪਣੇ ਉਧਰ ਨੂੰ, ਇਹ ਅੰਦਰ ਨੂੰ ਆ ਗਿਆ।
ਹਾਂ, ਇਹ ਖਿਚੜੀ ਪੱਕਣ ਕੀ ਦੇਈ ਖਿਚੜੀ?
ਉਹ ਤੇ ਮੈਂ ਤਾਈਓ ਆਇਆ, ਮੈਂ ਸਾਰੀਆਂ ਗੱਲਾਂ ਸੁਣ ਲਈਆਂ। ਪਹਿਲਾਂ ਮੈਨੂੰ ਸ਼ੱਕ ਸੀ, ਸ਼ੱਕ ਮੇਰਾ ਹੁਣ ਯਕੀਨ ਚ ਬਦਲ ਗਿਆ ਵਾ। ਜਿਹੜਾ ਤੈਨੂੰ ਕਹਿਣ ਡਿਆ ਵੀ ਸਿਹਰਾ ਲਿਆ ਭਾਬੀ ਤੇ ਮੈਂ ਮੜਾ ਕੇ ਲਿਆਵਾ, ਇਹਨੂੰ ਸਿਹਰਾ ਨਹੀਂ ਦੇਣਾ ਇਹਨੂੰ ਬਸ।
ਚਲੋ ਤੇ ਕਿਉਂ ਉੱਥੇ ਪਿਆ ਕੀ ਕਰਨ ਦਿਆ? ਨਾਲੇ ਦੇ ਦੋ, ਨਾਲੇ ਚੰਗਾ ਸਗੋਂ ਵਿਆਹ ਲਿਆਊਗਾ। ਮੈਂ ਸਾਰਾ ਦਿਨ ਲੱਗੀ ਰਹਿਨੀ, ਮਰਦੀ ਰਹਿਨੀ ਕੰਮ 'ਚ, ਭਾਬੀ ਤੁਹਾਡੀ ਤੇ ਉਹ ਆਰਾਮ ਨਾਲ ਬੈਠੀ, ਉਹ ਮੈਨੂੰ ਆਂਦੀ ਤੂੰ ਆਰਾਮ ਨਾਲ ਬੈਠੀ, ਤੇ ਘਰ ਦਾ ਕੰਮ ਕੋਈ ਬਾਹਰੋਂ ਆਣ ਆਣ ਕੇ ਤੇ ਨੀ ਕੋਈ ਕਰਦਾ। ਤੇ ਰਹੀ ਗੱਲ ਦੂਜੀ, ਚੰਗਾ ਸਗੋਂ ਲਿਆਊਗਾ ਵਿਆਹ ਕੇ।
ਓਏ ਦੋ ਤੁਸੀਂ ਰੋਟੀਆਂ ਲਾਉਣੀਆਂ ਹੁੰਦੀਆਂ ਤੇ ਦੋ ਭਾਂਡੇ ਹੁੰਦੇ, ਤੁਸੀਂ ਉਹ ਵੀ ਨਹੀਂ ਕੰਮ ਕਰ ਸਕਦੀਆਂ। ਤੈਨੂੰ ਕੰਮ ਵਾਲੀ ਚਾਹੀਦੀ, ਕੰਮ ਵਾਲੀ ਓਦਾਂ ਲਵਾ ਦਿੰਦੇ ਆ ਤੈਨੂੰ।
ਯਾਰ ਤੁਹਾਡਾ ਹੋਇਆ ਉਹਨੂੰ ਨੀ ਰੀਝ ਆਉਂਦੀ ਕਿ ਮੇਰਾ ਵੀ ਹੋਵੇ? ਹੱਦ ਹੋ ਗਈ ਤੁਹਾਡੇ ਵਾਲੀ। ਇੱਕ ਪੈਲੀ ਬਦਲੇ ਤੁਸੀਂ ਗਲ ਘੁੱਟਣ ਦੀ ਉਹਦਾ ਵੀ ਇਹਦਾ ਵਿਆਹ ਨਾ ਹੋਵੇ। ਅਸੀਂ ਸਾਡੇ ਕੋਲ ਦੋ ਕਿੱਲੇ ਹੈਗੇ ਨਾ, ਸਬਰ ਸਾਨੂੰ ਇਹਦੇ ਵਿੱਚ, ਅਸੀਂ ਪੈਲੀ ਕੀ ਕਰਨੀ ਆ? ਜੇ ਹੁੰਦਾ ਤੇ ਹੋਣ ਦੋ।
ਮੈਨੂੰ ਨਹੀਂ ਪਤਾ, ਬਸ ਮੈਂ ਕਹਿ ਤਾ ਵਾ ਨਾ, ਨਹੀਂ ਸਿਹਰਾ ਦੇਣਾ ਇਹਨੂੰ, ਨਹੀਂ ਜਾਣ ਦੇਣਾ, ਠੀਕ ਆ?
ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਇਹੋ ਚਾਹੁੰਦਾ ਵੀ ਨਹੀਂ ਜਾਣ ਦੇਣਾ ਇਹਨੂੰ, ਨਹੀਂ ਹੋਣ ਦੇਣਾ ਇਹਦਾ ਵਿਆਹ।
ਚਲੋ ਵੇਖ ਲੈਨੇ ਆ ਜਾਂਦਾ ਜਾਂ ਨਹੀਂ ਜਾਂਦਾ ਉਹ, ਪਰ ਸਾਨੂੰ ਸਾਰਿਆਂ ਨੂੰ ਦਾਅ ਲਾਉਣ ਵਾਲਾ ਹੀ ਆ, ਵੇਖ ਲਿਓ।
ਆਹੋ, ਕੋਈ ਗੱਲ ਨਹੀਂ, ਘਰੇ ਹੀ ਆ, ਵੇਖਦੇ ਭਲਾ ਕਿੱਦਾਂ ਦਾਅ ਲਾਉਂਦਾ ਵਾ, ਸਾਨੂੰ ਬੇਵਕੂਫ ਬਣਾਉਂਦਾ ਚਾਚੇ ਨੂੰ ਨਾਲ ਰਲ ਕੇ।
ਜੇ ਚਾਚਾ ਮਗਰ ਲੱਗਿਆ ਨਾ ਤੇ ਫਿਰ ਸਾਡੇ ਹੱਥੋਂ ਸਮਝ ਲਓ ਨਿਕਲਿਆ ਖੜਾ।
ਤਾਂਹੀਓ ਮੈਂ ਕਹਿਣ ਡਿਆ ਵੀ ਤੁਸੀਂ ਹਾਮੀ ਨਹੀਂ ਭਰਨੀ, ਠੀਕ ਆ? ਇਹਨੂੰ ਕੋਈ ਨਹੀਂ ਦੇਣਾ। ਪੈਸੇ ਮੰਗਣ ਡਿਆ ਸੀ ਨਾ, ਪੈਸੇ ਵੀ ਬਿਲਕੁਲ ਨਹੀਂ ਦੇਣੇ।
ਪੈਸੇ ਵੀ ਦਿਆ ਹੀ ਕਹਿਣ, ਪੈਸੇ ਵੀ ਦਿਆ ਹੀ ਕਹਿਣ ਤੇ ਸ਼ੇਰਾ ਵੀ ਮੰਗਣ ਦਿਆ ਸੀ। ਤੇ ਚੱਲ ਸਾਡੇ ਨਾਲ ਸਹਿਮਤੀ ਨਾਲ ਗੱਲ ਤੇ ਕਰੇ, ਕੌਣ ਵਾ, ਕਿਹੜੀ ਵਿਆਹ ਕੇ ਲਿਆਉਣੀ ਆ, ਸ਼ੇਰੇ ਪੁਰਾਣੇ ਲਾਉਣੇ ਇਹਨੇ।
ਆਹ
ਅਸੀਂ ਚੱਜ ਨਾਲ ਧੂਮ ਧਾਮ ਨਾਲ ਵਿਆਹ ਤਾਂ ਕਰ ਦਾਂਗੇ ਜੇ ਕਰਨਾ ਵੀ ਆ, ਤੇ ਪਰ ਗੱਲ ਤੇ ਕਰੇ ਘਰ ਸਾਡੇ ਨਾਲ। ਉਹ ਚਾਚੇ ਨੂੰ ਮੋੜੇ ਰੱਖਿਆ ਨੇ, ਬਸ ਜੋ ਸਲਾਹ ਇਹਦੀ ਚਾਚੇ ਨਾਲ ਹੀ, ਚਾਚੇ ਨਾਲ ਹੀ ਸਲਾਹ ਇਹਦੀ।
ਕੋਈ ਨੀ, ਜਦੋਂ ਕਰੂਗਾ ਫੇਰ ਵੇਖ ਲਾਂਗੇ। ਹੁਣ ਬਿਲਕੁਲ ਇਹਨੂੰ ਸਿਹਰਾ ਨਹੀਂ ਦੇਣਾ, ਨਾ ਪੈਸੇ ਦੇਣੇ, ਠੀਕ ਆ?
ਚਲੋ ਠੀਕ ਆ, ਉਹ ਮੰਗਣ ਡਿਆ ਸੀ ਮੇਰੇ ਕੋਲ ਪੈਸੇ ਹੁਣ।
ਆਹ ਮੈਂ ਤੈਨੂੰ ਕਹਿ ਤਾ ਹੀ ਆ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਜਿਹਨੂੰ ਦਿੱਤਾ ਕੁਛ ਵੀ ਤੇ।
ਹਾਏ ਮਰਨੀਆਂ, ਤੂੰ ਤਾਂ ਚੜਾਕਾ ਹੀ ਕਰਦਾ ਮੇਰਾ। ਆਹ ਕੀ ਕਰੀ ਜਾਣਾ ਵਾ?
ਭਾਬੀ, ਆਹ ਵੀਰ ਦੀ ਸ਼ਰਟ ਹੀ ਮੈਂ ਵੇ- ਪਾ ਕੇ ਵੇਖਣੀ ਸੀ।
ਹਾਂ ਹਾਂ, ਇਹ ਤਾਂ ਤੇਰੇ ਵੀਰ ਦੀ ਆ, ਤੂੰ ਕੀ ਕਰਨੀ ਆ? ਛੱਡ ਪਰਾਂ।
ਭਾਬੀ, ਮੈਨੂੰ ਕਿਹੜੀ ਖੁਰਕ ਪਈ ਆ, ਮੈਂ ਫੋਟੋ ਕਰਾਉਣੀ ਆ।
ਨਾ ਤੂੰ ਇਹਨੂੰ ਪਾ ਕੇ ਜਾ, ਤੇ ਕੋਈ ਫੋਟੋਆਂ ਹੁੰਦੀਆਂ ਨਾ, ਤੇਰੇ ਕੋਲ ਆਪਣੀਆਂ ਕਮੀਜ਼ਾਂ ਨਹੀਂ ਹੈਗੀਆਂ? ਕਿੱਡਾ ਉਹਦੀਆਂ ਕਮੀਜ਼ਾਂ ਧਿਆਨ ਰੱਖਿਆ ਇਹਨੇ।
ਮੈਂ ਟੌਰ ਕੱਢ ਕੇ ਕਿ ਫੋਟੋ ਬਣਾਉ ਬਣਾਉਂਗਾ ਤੇ ਮੇਰੀ ਕੁੜੀ ਵਾਲੀ ਵਿਖਾ ਲਊਂਗਾ ਕਿਹਨੂੰ।
ਅੱਛਾ, ਇਹੋ ਕਮੀਜ਼ ਪਾ ਕੇ ਨਾ ਤੂੰ ਕੁੜੀ ਵਾਲੀ ਨੂੰ ਫੋਟੋ ਵਿਖਾਉਣੀ ਆ। ਉਹਦੀ ਵਿਆਹ ਦੀ ਕਮੀਜ਼ ਆ, ਪਤਾ ਨਾ ਕਿੰਨੇ ਤਰ੍ਹਾਂ ਦੀ ਸਾਂਭ ਕੇ ਰੱਖੀ ਆ।
ਤਾਂ ਹੀ ਤੇ ਮੈਂ ਪਾਉਣ ਲੱਗਾ ਜੀ, ਉਹਦਾ ਵਿਆਹ ਹੋ ਗਿਆ ਤੇ ਮੇਰਾ ਵੀ ਹੋ ਜਾਊਗਾ, ਵਿਆਹ ਵਾਲੀ ਆ।
ਆ ਜਾ ਘਰ ਰਹਿਣ ਦੇ, ਉਹਦੀਆਂ ਕਮੀਜ਼ਾਂ ਤੇ ਕਿੱਡਾ ਧਿਆਨ ਰੱਖਿਆ ਇਹਨੇ। ਆਪਣੇ ਤੇਰੇ ਜਿਹੜੇ ਹੈਗੇ ਨਾ ਉਹ ਹੀ ਪਾ ਕੇ ਤੇ ਹੰਡਾ ਪਹਿਲਾਂ ਜਾ ਗਾ।
ਮੈਂ ਕਿਹੜੀ ਪਾਉਣੀ ਆ, ਮੈਂ ਤੇ ਫੋਟੋ ਕਰਾਉਣੀ ਆ। ਭਾਬੀ, ਮੈਂ ਕਮੀਜ਼ ਜੋਗਾ ਵੀ ਨਹੀਂ ਆ।
ਜੇ ਤੂੰ ਪਾ ਹੀ ਲਈ ਨਾ ਤੇ ਸਾਰਿਆਂ ਨੇ ਇਹੋ ਸਮਝਣਾ ਕਿ ਮੰਨੇ ਦੀ ਕਮੀਜ਼ ਆ। ਰਹਿਣ ਦੇ ਪਰਾਂ, ਇਹ ਕਮੀਜ਼ ਨੀ ਤੈਨੂੰ ਮਿਲਣੀ ਹੁਣ।
ਉਹਦੀਆਂ ਫੋਟੋਆਂ ਲੱਥੀਆਂ ਹੀ ਆ ਵਿਆਹ ਦੀਆਂ, ਮੈਂ ਲਿ- ਉੱਤੇ ਲਿਖਾ ਦੂੰਗਾ ਵੀਰ ਦੀ ਕਮੀਜ਼।
ਅੱਛਾ, ਲਿਖਾ ਦੇਗਾ ਵੀਰ ਦੀ ਕਮੀਜ਼।
ਹੂੰ ਤੇ ਹੋਰ ਤੇ ਹੋਰ ਭਾਬੀ,
ਵੇਖ ਕਿੱਦਾਂ ਤੰਦ ਵੇਖ ਚੜਦਾ ਕਿੱਦਾਂ।
ਕੀ ਹੋਇਆ ਵਾ?
ਹੁਣ ਅੱਗੇ ਸੋਹਣੀ ਆ, ਆ ਤੇਰੇ ਭਾਈ ਦੀ ਕਮੀਜ਼ ਕੱਢ ਕੇ ਤੇ ਕਹਿੰਦਾ ਫੋਟੋਆਂ ਕਰਵਾਉਣੀਆਂ। ਵੇਖ ਇਹਨੇ ਕਿੱਡੀ ਸ਼ਰਮ ਲਾਈ, ਉਹਨੇ ਵੀ ਇਹ ਕਮੀਜ਼ਾਂ ਵੱਲ ਧਿਆਨ ਰੱਖਿਆ ਇਹਨੇ।
ਚੱਲ ਉੱਧਰ ਰੱਖ ਤੂੰ ਅੰਦਰ। ਇੱਧਰ ਆ ਭਾਜੀ, ਇੱਥੇ ਬਹਿ ਭਾਜੀ, ਇੱਥੇ ਆ, ਇੱਥੇ ਬਹਿ, ਮੈਂ ਆਉਣੀ।
ਹੁਣ ਕੀ ਕੰਮ ਪੈ ਗਿਆ?
ਮੈਂ ਦੱਸਦੀ, ਇੱਥੇ ਬਹਿ ਜਾ, ਇੱਥੇ ਬਹਿ ਤੂੰ, ਮੈਂ ਆਉਣੀ, ਮੈਂ ਆਉਣੀ।
ਕਿਉਂ ਬਿਠਾਉਂਦੀ ਇਹਨੂੰ?
ਚੱਲ ਚੱਲ ਆ ਬਾਹਰ। ਕੀ ਉਹਦੀ ਜਾਨ ਖਾਧੀ ਆ? ਆ ਫੜ, ਚੱਲ ਕੇ ਨੀਚੇ।
ਮੈਂ ਬਾਹਰੋਂ ਆਵਾਂ ਭਾਬੀ?
ਨਹੀਂ ਨਹੀਂ ਨਹੀਂ, ਇੱਥੇ ਬਹਿ, ਇੱਥੇ ਬਹਿ, ਮੈਂ ਆ ਗਈ ਇੱਕ ਮਿੰਟ, ਚੱਲ।
ਮੈਂ ਕਿਹਾ ਨੇ ਫੋਟੋਆਂ ਕਰਾਉਣ ਜਾਣਾ ਹੀ ਹੋ।
ਮੈਨੂੰ ਫੋਟੋ ਕਰਾਉਂਦਾ।
ਰਹਿਣ ਦੇ, ਅੰਦਰ ਹੀ ਆ ਚੱਲ।
ਨਹੀਂ ਭੈਣਾ, ਗੱਲ ਸੁਣ, ਆ ਤੜਫਣੀ ਮਿੱਟੀ ਇਹਨੂੰ ਕਿਉਂ ਲੱਗੀ ਓ?
ਹਾਂ, ਕਿਉਂ?
ਆ ਤੇ ਭਾਈ ਤੇਰਾ ਗੱਲ ਸੁਣ ਕੇ ਆਇਆ ਈ ਓ। ਚਾਚੇ ਨੇ ਪਤਾ ਨੀ ਕਿਹੜੀ ਚੁੱਕਣਾ ਦਿੱਤੀ ਓ, ਤੁਹਾਡਾ ਸੱਕ ਜਿਹੜਾ ਨਾ ਉਹ ਸਹੀ ਹੋ ਗਿਆ ਈ ਓ। ਆ ਵੇਖ ਤੜਫਣ ਕਿੱਦਾਂ ਦਿਆ ਈ। ਐਵੇਂ ਨੀ ਸ਼ਰਟਾਂ ਤੇ ਸ਼ੇਰੇ ਲੱਭਦਾ ਕਹਿੰਦਾ।
ਅੱਛਾ।
ਸ਼ੇਰਾ ਲੱਭਣ ਦਿਆ ਮੇਰੇ ਘਰ ਵਾਲੇ ਦਾ, ਮੈਨੂੰ ਮੰਗਣ ਦਿਆ, ਮੇਰੇ ਕੋਲ ਸ਼ੇਰਾ ਦੇ, ਚੜਾਉਣਾ ਸੀ।
ਹਾਂ ਹਾਂ,
ਹਾਏ, ਇਹਨੇ ਕਿੰਨੀ ਜਾਨ ਖਾਧੀ ਆ।
ਖਲੋ ਜਾ ਕੋਲ।
ਰੁਕ ਜਾ, ਪਤਾ ਨੀ ਚਾਚੇ ਨੇ ਕਿਹੜੀ ਕੁੜੀ ਵਿਖਾਈ ਤੇ ਕਿਹੜੀ ਵਿਆਹ ਕੇ ਲਿਆਉਣ ਲੱਗੇ ਈ ਓ।
ਹਾਂ,
ਵਿਆਹ ਈ ਓ ਅਸੀਂ ਤੇ
ਫੇਰ ਨਾ ਫਿਰ ਸੋਹਣੀ ਅੰਦਰੋਂ ਬਾਹਰ ਕੱਢੀ ਇਹਨੂੰ, ਰਹਿਣ ਦੇ ਅੰਦਰ ਹੀ।
ਭੈਣਾ, ਅਸੀਂ ਤੇ ਓਦਾਂ ਹੀ ਮਜ਼ਾਕ 'ਚ ਗੱਲ ਸਮਝਣੇ ਈ ਓ, ਤੇ ਉਹ ਸੱਚੀ ਵਿਆਹ ਈ ਓ, ਤਾਂਹੀਓ ਵਿਆਹ ਵਾਲੀਆਂ ਸ਼ਰਟਾਂ ਕੱਢ ਕੱਢ ਤੇ ਸ਼ੇਰੇ ਲਾ ਲਾ ਗਿਆ ਈ ਓ।
ਹਾਂ, ਇੱਧਰ ਹੋ ਮੜੇ ਵੇ ਮਰਨੇ ਆ, ਅੰਦਰ ਬੰਦ ਰਹਿ ਚੁੱਪ ਕਰਕੇ। ਕਿੱਡਾ ਦਰਵਾਜ਼ਾ ਤੋੜਨਾ ਹੀ ਸਾਡਾ।
ਮੇਰੀ ਭੈਣ ਨਹੀਂ ਹੈਗੀ।
ਚੁੱਪ ਕਰਕੇ ਤੇ ਅੰਦਰ ਬੈਠਾ ਰਹਿ।
ਇਹਨੂੰ ਨਾ, ਇਹਨੂੰ ਦੋ ਦਿਨ ਤੇ ਪੂਰੀ ਨਿਗਾਹ ਰੱਖਣੀ ਪੈਣੀ ਆ, ਨਿਗਾਹ ਰੱਖਣੀ ਪੈਣੀ ਪੂਰੀ ਤੇ ਦੋ ਦਿਨ।
ਤੂੰ ਪਹਿਲਾਂ ਕਿਉਂ ਨਹੀਂ ਦੱਸਿਆ ਮੈਨੂੰ? ਹੁਣ ਜੇ ਦੱਸਣ ਲੱਗੀ ਆ।
ਹਾਏ, ਮੈਨੂੰ ਕੀ ਪਤਾ, ਮੈਨੂੰ ਤੇ ਹੁਣੇ ਦੱਸਣ ਆਈ, ਮੈਂ ਤੇ ਇਹ ਰੌਲਾ ਸੁਣ ਕੇ ਤੁਹਾਡਾ ਭੱਜੀ ਆਈ ਆ ਵੀ ਕਿਤੇ ਸੱਚੀ ਨਾ ਸ਼ਰਟ ਲੈ ਕੇ ਭੱਜ ਜਵੇ। ਹੁਣ ਦੋ ਦਿਨ ਨਿਗਾਹ ਰੱਖਣੀ ਪੈਣੀ, ਜਾਂ ਤੇ ਇਹਨੂੰ ਕਹੋ ਵੀ ਬਹਿ ਕੇ ਸਹਿਮਤੀ ਨਾਲ ਗੱਲ ਜਿਹੜੀ ਵੀ ਹੈਗੀ ਦੱਸ ਦੇਵੇ, ਜਾਂ ਤੇ ਇਹਦੀ ਮੰਨ ਲਈਏ ਤੇ ਜਾਂ ਫਿਰ ਆਪਣੀ ਮਨਾ ਲਓ।
ਤੂੰ ਭਾਵੇਂ ਇਸ ਛੱਤ ਦੇ ਉੱਪਰ ਚੜ ਕੇ ਰੌਲਾ ਪਾ, ਤੈਨੂੰ ਨਹੀਂ ਪੁੱਤ ਬਾਹਰ ਜਾਣ ਦਿੰਦੀਆਂ ਆਪਾਂ। ਹੁਣ ਵੇਖੀ ਸਹੀ, ਤੂੰ ਗੁੱਜਾ ਗੁੱਜਾ ਵੱਤਰ ਮਾਰੀ ਜਾਣ ਡਿਆ ਨਾ ਜਿਹੜਾ,
ਕਿੱਦਾਂ ਇਹ ਕਲਾ ਵਾਲਾ ਦਿਆ ਰੋਣ।
ਜੋ ਮਰਜ਼ੀ ਕਰੀ ਜਾ ਅੰਦਰ ਭਾਵੇਂ।
ਆਇਆ ਹੀ ਨਹੀਂ ਗਾ ਗਾਂ। ਮੈਂ ਆ ਕੇ ਵੀ ਆ ਵੀ ਛੇਤੀ ਆ ਜਾ ਤਿਆਰ ਹੋ ਕੇ। ਚੱਲ ਉਹ ਨਜ਼ਰ ਵਾਜੇ ਵਾਲੇ ਨੂੰ ਫੋਨ ਕਰ ਲੈਂਦਾ, ਮੈਂ ਆਖਣਾ ਇੱਥੇ ਵਾਜਾ ਲਾ ਦੇ, ਇੱਥੇ ਲੜੀਆਂ ਲਾ ਦੇ।
Hello Pinder, hello hello. ਲੈ ਫੋਨ ਤੇ ਕੱਟਿਆ ਵੀ ਗਿਆ ਓਏ। ਹੈਲੋ ਪਿੰਦਰ, ਹਾਂ ਸਤਿ ਸ੍ਰੀ ਅਕਾਲ, ਕੀ ਹਾਲ ਆ? ਹਾਂ ਕਿੱਥੇ ਆ ਤੂੰ? ਦੁਕਾਨ ਤੇ ਆ? ਏਦਾਂ ਕਰ, ਉਹ ਡੀਜੇ ਜੇ ਲੈ ਕੇ ਨਾ ਇੱਥੇ ਆ ਜਾ। ਉਹ ਵਿੱਚੇ ਹੀ ਕਿਹਦਾ ਆ ਗਿਆ। ਹੈਲੋ, ਉਹ ਵਿੱਚ ਕਿਸੇ ਦਾ ਫੋਨ ਆਉਣ ਡਿਆ। ਉਹ ਮੈਂ ਤੈਨੂੰ ਆਨਾ ਵੀ ਉਹ ਮੇਰੇ ਨਾ ਭਤੀਜੇ ਦਾ ਵਿਆਹ ਵਾ ਬੰਨੇ ਦਾ, ਤੇ ਡੀਜੇ ਲੈ ਕੇ ਆ ਜਾ ਫਟਾਫਟ, ਤੇ ਨਾਲੇ ਇੱਥੇ ਲਾਈਟਾਂ ਲੂਟਾਂ ਜੀਆਂ ਲਾ ਦੀ ਸਾਡੇ ਘਰ। ਉਹ ਮੇਰੇ ਵਾਲੇ ਘਰ ਲਾਉਣੀਆਂ ਯਾਰ, ਉਧਰ ਨਾ ਉਧਰ ਨਾ ਕਦੇ ਪਾ ਦੀ ਸਿਆਪਾ ਭਰਾਵਾ, ਉਧਰ ਨਾ ਲੈ ਜੀ, ਉਹਦੀਆਂ ਭਰਜਾਈਆਂ ਨਹੀਂ ਗੀਆਂ ਹੋਣ ਦਿੰਦੀਆਂ ਭਰਾਵਾ। ਆਹੋ ਆਹੋ, ਉਹ ਡੋਲਾ ਜਦੋਂ ਉਹ ਅਸੀਂ ਚੱਲੇ ਆ ਲੈਣ ਡੋਲਾ, ਤੂੰ ਮੇਰੇ ਆਉਂਦਿਆਂ ਨੂੰ ਬਸ ਵਾਜਾ ਸਪੀਕਰ ਵੱਜਣਾ ਚਾਹੀਦਾ ਇੱਥੇ। ਠੀਕ ਆ ਠੀਕ ਆ ਠੀਕ ਆ, ਲਾਈਟਾਂ ਵੀ ਲੈ ਆਵੀਂ, ਲਾਈਟਾਂ ਵੀ। ਆਹੋ ਆਹੋ ਠੀਕ ਆ, ਫਟਾਫਟ ਆ ਜਾ ਆ ਜਾ ਛੇਤੀ। Okay okay okay. ਚੱਲ ਵਾਜੇ ਵਾਲੇ ਨੂੰ ਫੋਨ ਹੋ ਗਿਆ, ਮੰਨਾ ਆਇਆ ਹੀ ਨਹੀਂ ਖਾਣ, ਥੱਲਿਓਂ ਦੀ ਜਾਨਾ ਵਾ ਹੁਣ ਵੇਖ ਕੇ ਆਉਣਾ ਨਾ। ਇਹਨੇ ਤੇ ਮੇਰੇ ਖੱਲੀਆਂ ਪਵਾਤੀਆਂ, ਕਦੀ ਮੈਂ ਉੱਤੇ ਕਦੀ ਮੈਂ ਥੱਲੇ। ਕੀ ਇਹ ਕਰਨ ਡਿਆ ਮੁੰਡਾ? ਇਹਨੂੰ ਮੈਂ ਪਹਿਲਾਂ ਹੀ ਆਖਿਆ ਵੀ ਤਿਆਰੀ ਕਰਕੇ ਰੱਖ, ਮੇਰੇ ਸਿਰ ਤੇ ਹੀ ਬੈਠਾ ਹੈ ਜੀ।
ਜੋ ਮਰਜ਼ੀ ਹੋ ਜੇ, ਅੱਜ ਇਹਨੂੰ ਘਰੋਂ ਬਾਹਰ ਨਹੀਂ ਨਿਕਲਣ ਦੇਣਾ, ਮੈਂ ਇੱਥੇ ਹੀ ਆ। ਪਖੰਡ ਫੜਿਆ ਇਹਨੇ। ਚਾਚੇ ਵੱਲ ਵੇਖ ਤੂੰ ਕਿੱਦਾਂ ਜਵਾਨੀ ਚੜੀ ਇਹਨੂੰ, ਵੇਖ ਭੱਜਾ ਹੀ ਆਉਂਦਾ ਈ।
ਉਹ ਗੋਪੀ, ਮੰਨਾ ਨਹੀਂ ਵੇਖਿਆ?
ਹਾਂ ਚਾਚਾ।
ਮੰਨਾ ਮੰਨਾ ਕਿੱਥੇ ਆ?
ਮੰਨਾ ਤੇ ਤਿਆਰ ਹੋ ਗਏ ਤੇ ਇੱਧਰ ਨੂੰ ਗਿਆ ਸੀ, ਕਹਿੰਦਾ ਹਰਚੋਵਾਲ ਨੂੰ ਚੱਲਿਆ ਵਾ।
ਉਹ ਤੇਰੀ, ਉਹ ਚੋਰ ਨੂੰ ਪੰਡ ਕਾਲੀ ਓਏ, ਮੈਨੂੰ ਲੈ ਕੇ ਨਹੀਂ ਗਿਆ।
ਕੀ ਗੱਲ ਹੋ ਗਈ ਆ? ਲੈ ਤੇ ਤੂੰ ਕੀ ਕਰਨਾ, ਤੂੰ ਆਪਣਾ ਕੰਮ ਕੁਮ ਕਰ, ਉਹਨੂੰ ਜਾਣ ਦੇ, ਉਹਨੂੰ ਕੰਮ ਹੋਣਾ ਕੋਈ।
ਮੈਨੂੰ ਆਂਦਾ ਸੀ, ਉਹ ਮੈਨੂੰ ਆਂਦਾ ਸੀ ਮੈਂ ਜਾਣਾ ਹਰਚੋਵਾਲ ਨੂੰ, ਤੇ ਮੈਂ ਕਿਹਾ ਮੈਨੂੰ ਵੀ ਨਾਲ ਲਈ ਜਾਵੀਂ, ਦਵਾਈ ਲੈਣੀ ਆ।
ਉਹ ਫੇਰ ਚੱਲ ਗਿਆ ਕਦੋਂ ਦਾ, ਜਦੋਂ ਤੂੰ ਗਿਆ ਨਹੀਂ ਇੱਧਰੋਂ।
ਆਹੋ।
ਉਹ ਤਾਂ ਉਦੋਂ ਉਹਨੇ ਕੱਪੜੇ ਕੁਪੜੇ ਪਾ ਕੇ, ਮੈਂ ਪੁੱਛਿਆ ਵੀ ਕਿੱਥੇ ਚੱਲਿਆ ਵਾ, ਕਹਿੰਦਾ ਮੈਨੂੰ ਕੰਮ ਵਾ, ਮੈਂ ਫੋਟੋ ਕਰਾਉਣੀ ਆ ਹਰਚੋਵਾਲ, ਮੈਂ ਤਾਂ ਚੱਲਿਆ, ਇਹ ਕਿਸੇ ਨੂੰ ਵਿਖਾਉਣੀ ਆ।
ਹਾਂ,
ਉਹ ਤਾਂ ਕਦੋਂ ਦਾ ਨਿਕਲ ਗਿਆ, ਉਹ ਤੇ ਮੇਰੇ ਨਾਲ ਪਹੁੰਚ ਵੀ ਗਿਆ ਨਾ ਹਰਚੋਵਾਲ।
ਮੈਂ ਨਾ ਇਹ ਮੁੰਡੇ ਨੇ ਵੀ ਲੋੜਾ ਮਾਰਿਆ ਈ।
ਚਾਚਾ ਕੀ ਗੱਲ, ਬੜੀ ਟੈਨਸ਼ਨ ਜੀ ਚ ਵਾ?
ਉਹ ਨਹੀਂ, ਉਹ ਮੈਂ ਠੀਕ ਨੀ ਗਾ, ਤੇ ਮੈਂ ਆਖਿਆ ਚੱਲ ਦਵਾਈ ਲੈਣ ਜਾਣਾ, ਆਂਦਾ ਮੈਂ ਜਾਣਾ ਹਰਚੋਵਾਲ, ਮੈਨੂੰ ਏਦਾਂ ਆਖੀ ਗਿਆ ਵਾ ਇਹ।
ਹੈਂ ਚਾਚਾ ਬਹਾਨੇ ਘੱਟ ਮਾਰਿਆ ਕਰ, ਕਿੱਦਾਂ ਤੂੰ ਦੜੰਗੇ ਲਾਉਣ ਡਿਆ, ਬਿਮਾਰ ਬੰਦਾ ਏਦਾਂ ਦੜੰਗੇ ਲਾਉਂਦਾ?
ਉਹ ਗੁਰੂਆ ਮੇਰੇ ਬਾਂਹ ਨੂੰ ਪੀੜ ਹੋਈ ਤੁਰੀ ਜਾਣ ਡਈ ਆ, ਮੈਨੂੰ ਤਾਂ ਛੇਤੀ ਆ, ਮੈਂ ਛੇਤੀ ਚੱਲ ਜੀਏ।
ਭੀੜ ਹੋਈ ਹੋਏ ਬੰਦੇ ਕੋਲ ਪੈਰ ਨਹੀਂ ਪੁੱਟਿਆ ਜਾਂਦਾ, ਤੂੰ ਤਾਂ ਦੌੜਾਂ ਲਾਉਣ ਡਿਆ ਜਿੱਦਾਂ
ਮੇਰੇ ਬਾਂਹ ਨੂੰ ਲੱਤ ਨੂੰ ਪੀੜ ਥੋੜਾ ਹੁੰਦੀ ਆ, ਬਾਂਹ ਨੂੰ ਹੁੰਦੀ ਆ ਗੁਰੂਆ।
ਭੱਜਣ ਡਿਆ ਡਿਆ ਜਿੱਦਾਂ ਕਿ ਟਰਾਫੀ ਜਿੱਤਣੀ ਹੁੰਦੀ ਤੂੰ।
ਤੇ ਤਾਂ ਵੀ ਸੱਚੀ ਚੱਲ ਗਿਆ ਵਾ।
ਜਾ ਵੇਖ ਲਾ। ਤੇ ਮੈਂ ਇੱਥੇ ਉਹ ਵੇਖਣ ਡਿਆ ਵੀ ਕਰਨ ਕੀ ਗਿਆ ਵਾ, ਮੈਨੂੰ ਦੱਸ ਕੇ ਵੀ ਨਹੀਂ ਗਿਆ ਕੁਛ, ਨਾ ਘਰ ਦੱਸਿਆ ਗਿਆ।
ਨਹੀਂ ਮੈਂ ਕੀ ਵੇਖ, ਅੱਛਾ ਚੱਲ ਗਿਆ ਵਾ ਨਾ,
ਆਹੋ ਕਦੋਂ ਦਾ ਚੱਲ ਗਿਆ ਉਹ ਤੇ ਮੈਂ ਵੇਖਣ ਡਿਆ ਵੀ ਕਦੋਂ ਨੂੰ ਆਉਂਦਾ, ਕੰਮ ਕਰਨ ਵਾਲਾ ਪਿਆ ਘਰ ਦਾ।
ਚੱਲ ਮੈਂ ਵੀ ਮੈਂ ਵੀ ਪੈਸੇ ਲੈ ਕੇ ਤੇ ਫਿਰ ਮੈਂ ਵੀ ਜਾਂਦਾ ਮਗਰੀ।
ਆ ਜਾ ਜਾ। ਅੱਛਾ ਯਾਰ, ਹਾਂ ਚਾਚਾ ਤੂੰ ਆਪਣੇ ਆਪ ਨੂੰ ਬਹੁਤ ਚਲਾਕ ਸਮਝਦਾ, ਤੇਰੇ ਭਤੀਜੇ ਆ, ਕੋਈ ਗੱਲ ਨਹੀਂ, ਜਾ ਉਡੀਕਦਾ ਰਹਿ ਉਹਨੂੰ ਹੁਣ ਇੱਥੇ ਹੀ ਆ।
ਹਾਏ, ਇਹਨਾਂ ਗੁੰਡਿਆਂ ਨੇ ਚੰਗੀ ਕੀਤੀ ਸਾਡੇ ਨਾਲ। ਇਹਨਾਂ ਤੇ ਸਾਡੇ ਨਾਲ ਲੱਗਦਾ ਵੀ ਬਕੌਲੀ ਕੀਤੀ ਜਿੱਦਾਂ ਅਸੀਂ ਕੁਛ ਸੋਚਣ ਡਏ ਸੀ, ਲੱਗਦਾ ਇਹ ਬਾਜੀ ਖੇਡ ਗਏ ਸਾਡੇ ਨਾਲ, ਚਲਾਕੀ ਕਰ ਗਏ ਆ। ਕੋਈ ਦਿਖਣ ਤੇ ਡਿਆ ਨੀ ਸਾਹਮਣੇ। ਸਰਦਾਰਾ, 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 ਹਾਏ ਕੋਈ ਨਹੀਂ ਹੈਗਾ। ਜਾਂ ਤੇ ਮੈਨੂੰ ਲੱਗਦਾ ਇਹ ਫਿਰ ਕਿਸੇ ਹੋਰ ਰਾਹ ਚਲ ਗਏ ਆ, ਜਾਂ ਕਿਸੇ ਗੱਡੀ ਤੇ ਚਲ ਗਏ ਆ, ਕਾਹਤੇ ਚਲ ਗਏ ਹੋਣਗੇ। ਸਰਦਾਰਾ ਨਹੀਂ ਹੈਗੇ, ਲੱਗਦਾ ਚਲ ਗਏ ਆ। ਉੱਤੋਂ ਅੱਧੀ ਰਾਤ ਹੋ ਗਈ ਆ, ਸਾਰਾ ਦਿਨ ਲੰਘ ਗਿਆ ਵਾ, ਕਿਹੜੇ ਖੂਹ 'ਚ ਪੈਣਾ ਅਸੀਂ ਹੁਣ। ਉੱਤੋਂ ਮੇਰੀ ਕੁੜੀ ਡੀਕਣ ਡਈ ਹੋਣੀ ਆ, ਉਹਨੇ ਕਹਿਣਾ ਭੂਆ ਤੂੰ ਚੰਗੀ ਕੀਤੀ ਮੇਰੇ ਨਾਲ, ਉਹ ਡਰਨ ਡਈ ਹੋਣੀ ਆ। ਖਸਮਾਂ ਨੂੰ ਖਾਓ ਜਾ ਕੇ, ਅਸੀਂ ਚੱਲੇ ਆਪਣੇ ਘਰ ਨੂੰ। ਸਰਦਾਰਾ,
ਉਹ ਪਰਾਂ ਜਾ ਮਿਸਤਰੀਆ, ਮੇਰੇ ਕੋਲ ਨਹੀਂ ਉਹ ਟਾਈਮ ਹੈਗਾ ਤੈਨੂੰ ਪੈਸੇ ਦੇਣ ਦਾ।
ਸਰਦਾਰਾ, ਸਰਦਾਰਾ, ਕਿਹੜੇ ਮਿਸਤਰੀਆਂ ਨਾਲ ਗੱਲਾਂ ਕਰਨ ਡਿਆ ਵਾ?
ਉਹ ਨੈਣੀ ਦੀ ਭੂਆ ਤੂੰ ਆ,
ਕੀ ਤੁਸੀਂ ਕਰਨ ਡਏ ਜੇ? ਤੁਸੀਂ ਸਾਡੇ ਮਗਰ ਮਗਰ ਫਿਰਨਾ ਕਿ ਅਸੀਂ ਤੁਹਾਡੇ ਮਗਰ ਮਗਰ ਫਿਰਨਾ ਵਾ?
ਉਹ ਮੰਨਾ ਧੋਖਾ ਦੇ ਗਿਆ ਈ ਉਹ ਫਿਰ ਤੇ ਵਿਆਹ ਲੈ ਆਈ ਉਹ।
ਧੋਖਾ ਦੇ ਗਿਆ?
ਹਾਂ ਲੈ ਆ ਵਿਆਹ ਕੇ।
ਤੁਹਾਡੀ ਜੱਜ 'ਚ ਧੋਖਾ ਲਿਖਿਆ ਗਿਆ ਵੀ ਤੁਸੀਂ ਧੋਖਾ ਹੀ ਕਰਨਾ ਜਿੱਥੇ ਵੀ ਕਿਤੇ ਜਾਣਾ।
ਕਿੱਥੇ ਹੁਣ ਗਏ ਆ ਦੋਵੇਂ ਜੀ, ਨੈਣੀ ਤੇ ਮੰਨਾ?
ਕੌਣ? ਮੈਨੂੰ ਕੀ ਪਤਾ, ਮੇਰੀ ਤਾਂ ਨਿਆਣੀ ਹਰਚੋਵਾਲ ਬੈਠੀ ਆ। ਅੱਧੀ ਰਾਤ ਹੋ ਗਈ ਡੀਕ ਡੀਕ ਕੇ ਮੈਂ ਆਈ ਤੁਹਾਡੀ ਵੱਲ ਜਵਾਬ ਹੀ ਦੇਣ, ਫਿਰ ਮੈਂ ਆ ਗਈ। ਮੈਂ ਆਖਣਾ ਨਹੀਂ ਅਸੀਂ ਕਰਨਾ, ਦਫਾ ਹੋ ਜਾ ਕੇ।
ਉਹ ਨਹੀਂ ਨਹੀਂ, ਉਹ ਇਹੋ ਜਿਹੀ ਗੱਲ ਨਹੀਂ ਗੀ ਕੋਈ। ਮੰਨੇ ਨੂੰ ਤੇ ਮੈਂ ਘਲਾਤਾ ਸੀ ਵੀ ਤੂੰ ਹਰ ਵੀ ਤੂੰ ਪਹੁੰਚ ਉੱਥੇ ਦਾ ਉਹਦਾ ਤਿਆਰ ਹੋ ਕੇ, ਤੇ ਮੈਂ ਤੇ ਤਿਆਰ ਹੋ ਕੇ ਤੇ ਮੈਂ ਵੀ ਆ ਗਿਆ ਤੇਰੇ ਮਗਰੀ।
ਕਿੱਥੇ ਘਲਾਤਾ? ਉੱਥੇ ਤਾਂ ਕੋਈ ਪਹੁੰਚਿਆ ਨਹੀਂਗਾ।
ਹਾਏ ਮੰਨਾ ਕਿ ਚੱਲ ਗਿਆ ਫਿਰ।
ਹੁਣ ਅਸੀਂ ਅੱਧੀ ਰਾਤ ਕੀ ਕਰਾਂਗੇ?
ਚੰਗੀ ਗੱਲ ਕੀਤੀ ਉਹ, ਇਹ ਵੀ ਮੇਰੇ ਨਾਲ ਧੋਖਾ ਹੀ ਕਰਕੇ ਆਈ ਉਹ।
ਧੋਖਾ ਨਹੀਂ ਕੋਈ ਕਰਕੇ ਗਿਆ ਤੇ ਉੱਥੇ ਪਹੁੰਚਿਆ ਹੀ ਕੋਈ ਨਹੀਂਗਾ। ਮੰਨਾ ਹੈਗਾ ਕਿੱਥੇ ਹੁਣ ਇਹ ਦੱਸੋ।
ਉਹ ਤੇ ਮੈਂ ਘਰੋਂ ਪਤਾ ਕਰਕੇ ਆਇਆ ਤੇ ਆਂਦੇ ਉਹ ਹਰਚੋਵਾਲ ਗਿਆ ਵਾ।
ਮੈਨੂੰ ਨਹੀਂ ਫਿਰ ਪਤਾ, ਤੇ ਫਿਰ ਤੁਸੀਂ ਆਪਣਾ ਰਾਹ ਜਾਣੋ ਤੇ ਅਸੀਂ ਆਪਣਾ ਜਾਣਾਂਗੇ।
ਉਹ ਨਹੀਂ ਨਹੀਂ, ਇਦਾਂ ਨਾ ਕਰਿਓ, ਇਦਾਂ ਨਾ ਕਰਿਓ, ਹੁਣ ਮੈਨੂੰ ਲੱਭ ਲੈਂਦੇ ਖਰਿਆ ਉਹਦੇ ਨਾਲ ਕੀ ਬੀਤੀ ਹੋਊਗੀ ਕੀ ਨਹੀਂ।
ਤੇ ਫਿਰ ਹੁਣ ਸਵੇਰ ਦਾ ਰੱਖਣਾ, ਹੁਣ ਰਾਤ ਥੋੜੀ ਆਪਾਂ ਕਰਨਾ ਇਹ ਕੰਮ।
ਨਹੀਂ ਨਹੀਂ, ਹੁਣ ਕੱਲ ਦਾ ਰੱਖ ਲਾਂਗੇ, ਕੱਲ ਦਾ ਰੱਖ।
ਪਰ ਤੁਸੀਂ ਸਾਡੀ ਬੇਇੱਜ਼ਤੀ ਕਰਾਉਣ ਡਏ ਆ।
ਨਹੀਂ ਨਹੀਂ,
ਨਾ ਹੀ ਮੰਗਣ ਗਈਆਂ, ਨਾ ਹੀ ਕੋਈ ਪੈਸਾ ਕਮਾ ਕੇ ਲਿਆਂਦਾ ਤੁਹਾਡੇ ਚੱਕਰਾਂ ਦੇ ਵਿੱਚ।
ਤੁਹਾਡੇ ਨਾ ਸੁਣ ਲੈ ਮੇਰੀ ਗੱਲ, ਜਿਹੜੇ ਤੁਸੀਂ ਦਿਨੇ ਕਮਾਉਣੇ ਸੀ ਨਾ ਪੈਸੇ ਆ ਮੈਂ ਤੁਹਾਨੂੰ ਹੁਣੇ ਦੇ ਦਿੰਦਾ।
ਨਹੀਂ ਨਹੀਂ, ਹੁਣ ਨਹੀਂ ਪੈਸੇ ਲੈਣੇ ਆਪਾਂ।
ਨਹੀਂ ਗੱਲ ਤੇ ਸੁਣ ਲਾ, ਕੋਈ ਨਹੀਂ ਤੁਸੀਂ ਮੰਗਣ ਨਹੀਂ ਸਵੇਰੇ ਗਏ, ਤੂੰ ਪੈਸੇ ਲੈ ਲਾ ਮੇਰੇ ਕੋਲ।
ਨਹੀਂ ਨਹੀਂ,
ਕਿੰਨੇ ਲੈਣੇ ਆ? ਆ ਲੈ ਹਜ਼ਾਰ ਰੁਪਈਆ ਫੜ।
ਤਾਂ ਰਹਿਣ ਦੇ ਸਰਦਾਰਾ।
ਨਹੀਂ ਨਹੀਂ ਫੜ, ਕੋਈ ਨਹੀਂ ਫੜ ਲਾ ਹੁਣ ਤੂੰ।
ਨਾਲੇ ਤੂੰ ਵੀ ਪੈਂਡਾ ਮਾਰ ਕੇ ਏਡੀ ਦੂਰ ਤੁਰ ਕੇ ਆਈ ਆ, ਦੱਸਣ ਆਈ ਆ।
ਸਵੇਰੇ ਦਸ ਵਜੇ ਤੱਕ ਉੱਥੇ ਹੋਇਓ, ਠੀਕ ਵਾ?
ਅੱਛਾ।
ਜੇ ਉੱਥੇ ਦਸ ਵਜੇ ਤੱਕ ਨਾ ਹੋਏ ਤੇ ਫੇਰ ਸਾਡਾ ਬਾਈਕਾਟ ਹੀ ਓ।
ਕੋਈ ਨਹੀਂ, ਆਉਂਦਾ ਮੰਨਾ ਤੇ ਮੈਂ ਕਰਦਾ ਗੱਲ। ਹੈਂ, ਇਹ ਵੀ ਨਾ ਕਿਤੇ ਮੇਰੇ ਨਾਲ ਬਕੌਲੀ ਕਰ ਗਈ ਹੋਵੇ। ਮੰਨਾ ਮੈਨੂੰ ਲੱਗਦਾ ਵਿਆਹ ਕੇ ਲੈ ਆ, ਲੈ ਆ ਵਿਆਹ ਕੇ। ਇਹਨੇ ਇਦਾਂ ਕਿੱਦਾਂ ਆਉਣਾ ਹੈ ਇੱਥੇ? ਇਹ ਤੇ ਪੂਰੀ ਤਿਆਰ ਬਿਆਰ ਹੋਈ ਆ, ਵੇਖ ਨੇ ਕੱਪੜੇ ਕਿੱਦਾਂ ਦੇ ਪਾਏ ਆ, ਵੇਖ ਮੋਰਨੀ ਵਰਗੀ ਤੋਰੀ ਓ ਇਹਦੀ। ਆਹਾ ਹਾ ਹਾ, ਸੈਂਟਾਂ ਦੀ ਵੇਖ ਕਿੱਦਾਂ ਬਾਸਨਾ ਆਉਂਦੀ ਇਹਦੇ ਲਾਗੋਂ। ਅਤਰ ਫਲੇਲਾਂ ਲਾਈਆਂ, ਵੇਖ ਵੇਖ ਮਹਿਕਾਂ ਛੱਡਦੀ ਜਾਂਦੀ, ਵੇਖ ਮਹਿਕਾਂ ਛੱਡਦੀ ਜਾਂਦੀ। ਬੱਲੇ ਬੱਲੇ ਬੱਲੇ। ਮੰਨਿਆ ਤੂੰ ਮੇਰੇ ਨਾਲ ਏਦਾਂ ਕਰਨੀ ਸੀ? ਉਹ ਮੈਂ ਤੇ ਤੈਨੂੰ ਆਪਣਾ ਭਤੀਆ ਬਣਾਇਆ ਸੀ। ਉਹ ਬੱਲੇ ਉਹ ਜਵਾਨਾ ਸ਼ੇਰਾ ਆ, ਭਤੀਆਂ ਵਾਲੀ ਕਰਕੇ ਵਿਖਾਲਤੀ ਉਹ ਮੇਰੇ ਨਾਲ ਤੂੰ ਦੇ ਓਏ। ਓਹੋ, ਮੈਂ ਭੱਜਾ ਫਿਰਦਿਆਂ, ਮੇਰੀ ਅੱਡੀ ਨਹੀਂ ਥੱਲੇ ਲੱਗਣ ਦੀ ਚਾਅ ਨਾ, ਤੇ ਜਵਾਨ ਕੱਲਾ ਹੀ ਚਲ ਗਿਆ ਵਿਆਹੁਣ। ਵੇਖੋ ਹੈ ਕਿਤੇ ਭਲੇ ਦਾ ਜ਼ਮਾਨਾ। ਹਾਂ ਹਾਂ, ਅੱਜ ਕੱਲ ਤੇ ਬੰਦਾ ਕਿਸੇ ਦਾ ਕਰੇ ਹੀ ਨਾ ਹੋਵੇ। ਦੋ ਵਾਰੀ ਇਹਨਾਂ ਦਾ ਭਲਾ ਕੀਤਾ ਹੀ ਉਹ, ਉਦੋਂ ਇਹਦੇ ਪਿਓ ਵਾਰੀ, ਉਦੋਂ ਮੈਂ ਜਵਾਨੀ ਲੰਘਾ ਲਈ। ਹਾਂ, ਇਹਨੇ ਮੇਰੇ ਨਾਲ ਇਦਾਂ ਧੋਖਾ ਕਰਤਾ ਹੀ। ਲੈ ਮੇਰਾ ਬੁਢਾਪਾ ਵੀ ਨਿਕਲ ਜਾਣਾ ਹੀ ਹੁਣ ਇਦਾਂ ਹੀ, ਮੈਂ ਛੜਾ ਹੀ ਮਰ ਜਾਣਾ ਹੀ। ਹਾਏ ਰੱਬਾ।